ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਵਲੌਗ ਦੇ ਉੱਤੇ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਹੱਸਦੇ ਖੇਡਦੇ ਹੋਵੋਗੇ। ਕਰਦੇ ਹਾਂ ਜੀ ਅੱਜ ਦਾ ਨਵਾਂ ਵਲੌਗ ਸ਼ੁਰੂ। ਅੱਜ ਆਪਾਂ ਖੇਤ ਤੋਂ ਸ਼ੁਰੂ ਕਰਦੇ ਹਾਂ ਜੀ ਨਵਾਂ ਵਲੌਗ। ਤੇ ਮੈਂ ਆਇਆ ਤੀ ਜੀ ਖੇਤ ਰੋਟੀ ਲੈ ਕੇ। ਖੇਤ ਕਣਕ ਰਮਾਉਣ ਦਾ ਕੰਮ ਚੱਲ ਰਿਹਾ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਤੇ ਮੈਂ ਰੋਟੀ ਲੈ ਕੇ ਆਇਆ ਤੀਗਾ ਉਧਰ ਫਿਰ ਦਾ ਕਿਆਰਾ ਬਾਈ ਬਦਲਦਾ ਭਾਈ ਆਪਣਾ। ਤੇ ਦੇਖੋ ਮੋਟਰ ਚੱਲ ਰਹੀ ਹੈ। ਇਹ ਰੋਟੀ ਪਈ ਹੈ ਉਹਦੀ, ਹਜੇ ਉਹਨੇ ਖਾਣੀ ਹੈ ਰੋਟੀ। ਕਹਿੰਦਾ ਕਿਆਰਾ ਬਦਲ ਕੇ ਫਿਰ ਰੋਟੀ ਖਾਊਂਗਾ। ਦੇਖੋ ਜੀ, ਸਵੇਰ ਸਵੇਰ ਦਾ ਖੇਤਾਂ ਦਾ ਵਿਊ ਬਹੁਤ ਵਧੀਆ। ਇਧਰੋਂ ਸਾਰੀ ਕਣਕ ਆਪਣੀ ਰੰਮ ਗਈ ਹੈ ਤੇ ਉਧਰ ਇੱਕ ਕਿਆਰਾ ਰਹਿ ਗਿਆ, ਇੱਕ ਰੰਮ ਗਿਆ। ਅੱਜ ਜਾਂ ਕੱਲ੍ਹ ਤੱਕ ਆਪਣਾ ਕੰਮ ਸਾਰਾ ਨਿਬੜ ਜਾਣਾ ਕਣਕ ਦਾ। ਆਪਣਾ ਕੋਠਾ ਜੀ ਖੇਤ ਵਾਲਾ। ਦੇਖੋ ਜੀ ਆਪਣੀ ਬਾੜੀ, ਧਨੀਆ, ਪਾਲਕ, ਮੇਥੇ ਤੇ ਉਹ ਅੱਗੇ ਵੱਟਾਂ ਦੇ ਉੱਤੇ ਮਟਰ ਲਗਾਏ ਨੇ। ਤੇ ਆਪਣਾ ਲਸਣ ਜਿਹਦੇ ਉਹ ਗੁੱਡ ਗਡਾਈਆ ਕੀਤਾ ਤੀਗਾ, ਕੱਖ ਬਹੁਤ ਜ਼ਿਆਦਾ ਤੇ ਹੁਣ ਦੇਖੋ ਬਹੁਤ ਵਧੀਆ ਹੋ ਗਿਆ ਤੇ ਮੱਲ ਵੀ ਗਿਆ ਕਾਫੀ। ਇੱਧਰ ਆਪਣਾ ਇੱਕ ਖੜ੍ਹਾ ਹੈਗਾ, ਇਹਦਾ ਹੁਣ ਸਰਦੀਆਂ ਨਿਕਲੀਆਂ ਤਾਂ ਫਿਰ ਇਹਦਾ ਗੁੜ ਬਣਾਵਾਂਗੇ, ਸ਼ੱਕਰ ਬਣਾਵਾਂਗੇ ਚਾਹ ਵਾਸਤੇ। ਦੇਖੋ ਜੀ ਆਪਣੇ ਅਮਰੂਦ ਦਾ ਬੂਟਾ, ਅਮਰੂਦ ਬਹੁਤ ਲੱਗੇ ਇਹਦੇ ਤੇ, ਨੇੜੇ ਜਾ ਕੇ ਦਿਖਾਉਂਦੇ ਤੁਹਾਨੂੰ। ਦੇਖੋ ਜੀ ਅਮਰੂਦ ਲੱਗਿਆ ਕਾਫੀ ਤੇ ਮਿੱਠੇ ਵੀ ਬਹੁਤ ਹੈ ਅਮਰੂਦ। ਬੂਟਾ ਛੋਟਾ ਜਿਹਾ ਹੀ ਹੈ, ਹਾਈਬ੍ਰਿਡ ਕਰਕੇ ਵੱਧ ਲੱਗਦੇ ਆ। ਇੱਧਰ ਨਿੰਬੂ ਦਾ ਬੂਟਾ, ਇਹਨੂੰ ਨਹੀਂ ਹਾਲੇ ਕੁਝ ਵੀ ਲੱਗਿਆ, ਸ਼ਾਇਦ ਇਸ ਵਾਰ ਗਰਮੀਆਂ 'ਚ ਨਿੰਬੂ ਲੱਗਣਗੇ। ਤੇ ਆਪਣਾ ਪਸੇਤਾ ਬਰਸੀਨ ਬਾਅਦ ਦੇ ਵਿੱਚ ਬੀਜਿਆ, ਉਹ ਅੱਗੇ ਵੱਡਾ ਬਰਸੀਨ ਹੈ, ਉਹਨੂੰ ਪਹਿਲਾਂ ਬੀਜੇ ਦੀ ਵਾਢਾ ਲਾ ਲਿਆ, ਅੱਧਾ ਕੁ ਅਚਾਰ ਵੀ ਲਿਆ।
ਬਸ ਉਹ ਆਪਣਾ ਸਾਹਮਣੇ ਵਾਲਾ ਪਹੀ ਦੇ ਦੂਸਰੀ ਸਾਈਡ ਜਿਹੜਾ ਵਾਹਣ ਹੈਗਾ, ਉਹ ਰਹਿ ਗਿਆ ਪਾਣੀ ਕੰਨੀਓ, ਬਾਕੀ ਸਾਰੇ ਨੂੰ ਲੱਗ ਚੁੱਕੇ ਤੇ ਕੱਲ੍ਹ ਨੂੰ ਉਹ ਵੀ ਨਿਬੜ ਜਾਣਾ। ਖੇਤ ਦੇ ਵਿੱਚ ਜਦੋਂ ਵੀ ਆਉਂਦਾ ਜੀ, ਬਹੁਤ ਵਧੀਆ ਲੱਗਦਾ। ਖੇਤ ਦੇ ਵਿੱਚ ਆਲੇ ਦੁਆਲੇ ਹਵਾ ਆਉਂਦੀ ਹੈ ਠੰਡੀ ਠੰਡੀ ਤੇ ਉੱਤੋਂ ਧੁੱਪ ਪੈਂਦੀ ਹੈ ਕੋਸੀ ਕੋਸੀ। ਬਹੁਤ ਵਧੀਆ ਲੱਗਦਾ ਖੇਤ ਦੇ ਵਿੱਚ ਆ ਕੇ। ਤੇ ਚਾਰ ਚੁਫੇਰੇ ਹਰੇ ਬਾਈ ਹਰੇ ਬਾਈ, ਹਰਿਆਲੀ ਹਰਿਆਲੀ, ਮਨ ਲੱਗਦਾ ਖੇਤ ਦੇ ਵਿੱਚ ਕਾਫੀ। ਲਓ ਜੀ, ਅਸੀਂ ਚੱਲੇ ਮੱਸਿਆ ਤੇ ਮੁਗਲੋਵਾਲ। ਅੱਜ ਹੈਗੀ ਮੱਸਿਆ। ਅੱਜ ਸਾਡੇ ਨਾਲ ਜਾਂਦਾ ਸਪਰਸ।
ਪ੍ਰਚਾਰਕ ਸਾਹਿਬਾਨਾਂ ਦੇ ਪਾਸੋਂ ਗੁਰੂ ਗਿਆਨ ਸ਼ਰਵਣ ਕੀਤਾ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਪ੍ਰਗਟ ਕੀਤਾ ਸੀ। ਇੱਕ ਉਹ ਸ਼ਾਹ ਸੀ ਜਿਹਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ ਮੱਖਣ ਸ਼ਾਹ ਲੁਬਾਣਾ। ਜ਼ਾਲਮ ਤਾਂ ਚਾਹੁੰਦਾ ਸੀ ਵੀ ਇੱਥੇ ਧਰਮ ਦੇ ਸੱਚੇ ਤਰੋੜੇਗਾ, ਡਰ ਗਏ, ਸਹਿਮ ਗਏ ਸੀ। ਪਰ ਉਹ ਨਹੀਂ ਸੀ ਪਤਾ ਮਾਰਿਆ ਚੁੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਤੇ ਪੰਥ ਗੁਰ ਤੇ ਬੇਟੇ ਹਾਂ ਤਾਂ ਕਰੋ ਪੜ੍ਹ ਕੇ ਵੇਖੋ, ਰੰਗਰੇਟੇ ਗੁਰੂ ਦੇ ਬੇਟੇ ਭਾਈ ਮਰਦਾਨਾ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ, ਜਿਨ੍ਹਾਂ ਦੇ ਪੋਤੇ ਸੁੱਖਾ ਨੰਦ ਸਭਾ ਨੰਦ ਵਰਗੇ, ਭਾਈ ਕਲਿਆਣਾ ਜੀ ਵਰਗੇ ਵੀ ਪਾਤਸ਼ਾਹ ਦੇ ਪਾਤਸ਼ਾਹ ਤੋਂ ਮਿਲੇ। ਭਾਈ ਕਲਿਆਣਾ ਸਭਾ ਨੰਦ ਬੀਬੀ ਪ੍ਰੇਮੋ ਬਾਬਾ ਜੀਵਨ ਸਿੰਘ ਜੀ ਦਾ ਨਾਮ ਪੂਰੀ ਛਾਤੀ ਦੇ ਨਾਲ ਲਾ ਕੇ ਭਾਈ ਜੈਤਾ ਜੀ ਨੂੰ ਦਿੱਲੀ ਤੋਂ ਲੈ ਕੇ ਉਹਨੇ ਇਸ ਮੁਲਤਾਨ ਦੀ ਧਰਤੀ ਤੇ ਸਥਾਪਿਤ ਕਰ ਇੱਥੇ ਘੋੜੀ ਮਿਲਦਾ ਹੈ, ਕਾਜ਼ੀ ਮਿਲਦਾ ਹੈ, ਇੱਥੇ ਮਾਈ ਮਿਲਦੀ ਹੈ, ਇੱਥੇ ਉਹ ਸਿੱਖ ਮਿਲਦੇ ਆ ਜਿਹੜੇ ਬੇਸਬਰੀ ਦੇ ਨਾਲ ਗੁਰੂ ਸਾਹਿਬ ਦੀ ਉਡੀਕ ਕਰ ਰਹੇ ਸਨ ਵੀ ਕਦੋਂ ਗੁਰੂ ਸਾਹਿਬ ਸਾਡੇ ਆਉਣਗੇ। ਉਹ ਆ ਕੇ ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਤੋਂ ਉਹਨਾਂ ਬੰਦੀ ਹੋਏ ਸਿੱਖਾਂ ਦੀ ਭਾਵਨਾ ਨੂੰ ਪੂਰਿਆਂ ਕਰਦਿਆਂ ਕਰਦਿਆਂ ਪੰਜ ਪੜਾਅ ਕੀਤੇ ਸਨ। ਲਾਲ ਚੰਡੀ, ਬਰਾਬਰੀ, ਅੰਬਾਲਾ, ਨਾਭਾ, ਫਿਰ ਕੀਰਤਪੁਰ ਸਾਹਿਬ ਗਏ ਭਾਈ ਜੈਤਾ। ਫਿਰ ਉੱਥੋਂ ਸੁਨੇਹਾ ਤੋਂ ਬਾਅਦ ਕੀਰਤਪੁਰ ਸਾਹਿਬ ਤੋਂ ਦੀਵਾਨ ਗਿਆ ਤੇ ਕੁਝ ਗੱਲ ਵੱਖਰੀ ਵਿੱਚ ਕਰਕੇ ਭਾਈ ਜੈਤੇ ਨੂੰ ਤੇ ਤੇ ਪੰਜਵਾਂ ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾ ਤੋਰੇ, ਗੁਰੂ ਲਾ ਤੋਰੇ, ਗੁਰੂ ਲਾ ਤੋਰੇ। ਸਿੱਖਾਂ ਚੜ੍ਹ ਕੇ ਗੁਰੂ ਪਾਤਸ਼ਾਹ ਨੇ ਧਰਮ ਨੂੰ ਲਾਂਬੂ ਲਾਇਆ, ਆਪਣੇ ਧਰਮ ਨੂੰ ਵੀ ਅੱਗ ਲਗਾ ਦਿੱਤੀ। ਉਹ ਥਾਂ ਹੈ।
ਤਾਲ ਬਬਲ।
ਪਿਸਤੌਲ ਤੇ ਬਬਲ ਹੈ। ਕਿੰਨੇ ਪੈਸਿਆਂ ਦੇ? ਹੂੰ, ਕਿੰਨੇ ਪੈਸਿਆਂ ਦੇ?
ਪਤਾ ਨਹੀਂ।
ਪੈਸੇ ਨਹੀਂ ਦਿੱਤੇ ਤੈਂ?
ਬਬਲ ਤੇ ਪਿਸਤੌਲ ਦੇ ਤੇ।
ਲਓ ਜੀ, ਭੋਗ ਛਕੋ। ਲਓ ਜੀ, ਦੇਖੋ ਸਪਰਸ਼ ਦੀਆਂ ਖੇਡਾਂ।
ਚਲਿਏ।
ਇੱਕ ਪਿਸਤੌਲ, ਇੱਕ ਇਹ ਕੀ ਹੈਗਾ?
ਬਬਲ।
ਬਬਲ ਜ।
ਬਬਲ।
ਚਲੋ ਲਓ ਜੀ, ਚੱਲ ਪਏ ਹੁਣ ਅਸੀਂ ਪਿੰਡ ਨੂੰ, ਮਿਲਦੇ ਹਾਂ ਘਰ ਜਾ ਕੇ।
ਤੂੰ ਸਾਰਾ ਕੁਝ।
ਲਓ ਜੀ, ਹੁਣ ਆ ਗਏ ਘਰ ਤੇ ਹੁਣ ਕਰਦੇ ਹਾਂ ਬਲੌਗ the and.
ਦੇਖ ਲਿਆ ਤੈਂ?
ਮਿਲਾਂਗੇ ਕੱਲ ਨੂੰ ਨਵੇਂ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਧੰਨਵਾਦ।
ਦੇਖ ਲਿਆ? ਲੈ ਫੜ। ਫੜ ਲਿਆ ਆਇਆ ਮੈਂ ਦੋ।